ਸਤਿ ਸ੍ਰੀ ਅਕਾਲ ਦੋਸਤੋ, FFG ਦੇਸੀ ਚੂਜ਼ਾ। ਅੱਜ FFG ਦੇਸੀ ਚੂਜ਼ਾ 1 ਮਹੀਨਾ 10 ਦਿਨ ਦਾ ਹੋ ਗਿਆ ਹੈ ਤੇ ਗਰੋਥ ਵੀ ਵਧੀਆ ਕਰ ਰਿਹਾ ਹੈ। ਤਾਂ ਅੱਜ ਤੁਹਾਨੂੰ ਵੀਡੀਓ 'ਚ ਦੱਸਿਆ ਜਾਵੇਗਾ ਕਿ ਮੁਰਗੇ ਨੂੰ ਠੰਡ ਲੱਗ ਜਾਣ ਕਾਰਨ ਤੇ ਮੁਰਗੇ ਦਾ ਕੀ ਹਾਲ ਹੁੰਦਾ ਹੈ। ਤੇ ਸਰਦੀ ਦਾ ਬਾਹਰ ਮੌਸਮ ਚੱਲ ਰਿਹਾ ਹੈ। ਤੇ ਇੱਧਰ ਦੇਖੋ, ਅੱਗੇ ਜਿਹੜਾ ਕਾਲਾ ਜਿਹਾ ਮੁਰਗਾ ਪੰਖ ਖਿਲਾਰ ਕਰ ਬੈਠਾ ਹੈ, ਤਾਂ ਇਸ ਨੂੰ ਠੰਡ ਲੱਗੀ ਹੋਈ ਹੈ ਤੇ ਹੋਰ ਨਾਲ ਵੀ ਮੁਰਗੇ ਬੈਠੇ ਹਨ। ਤਾਂ ਠੰਡ ਲੱਗਣ ਕਾਰਨ ਇਹਨਾਂ ਨੂੰ ਕਿਹੜੀਆਂ ਕਿਹੜੀਆਂ ਬਿਮਾਰੀਆਂ ਲੱਗ ਜਾਂਦੀਆਂ ਹਨ। ਇੱਕ ਤਾਂ ਇਹਨਾਂ ਨੂੰ ਕਰ ਕਰ ਦੀ ਆਵਾਜ਼ ਆਵੇਗੀ, ਸਾਊਂਡ ਜਿਹੀ ਆਵਾਜ਼ ਆਵੇਗੀ, ਤਾਂ ਇਹਨਾਂ ਦੀਆਂ ਅੱਖਾਂ 'ਤੇ ਸੋਜਨ ਆ ਜਾਵੇਗੀ ਅਤੇ ਮੂੰਹ ਵਿੱਚ ਇਹਨਾਂ ਦਾ ਪਾਣੀ ਵਗਣਾ ਸ਼ੁਰੂ ਹੋ ਜਾਵੇਗਾ ਅਤੇ ਚਿੱਟੀ ਲਾਲ ਰੰਗ ਦੀ ਵਿੱਠ ਕਰਨਗੇ ਅਤੇ ਬਿਮਾਰ ਜਿਹੇ ਲੱਗਣਗੇ। ਅਤੇ ਇਹਨਾਂ ਨੂੰ ਬਚਾਉਣ ਲਈ ਘਰ ਵਿੱਚ ਦੇਸੀ ਇਲਾਜ ਵੀ ਵਰਤਿਆ ਜਾਂਦਾ ਹੈ। ਤਾਂ ਦੇਖੋ, ਘਰ ਵਿੱਚ ਆਪਣੇ ਕੋਲ ਲਸਣ ਤਾਂ ਹੁੰਦਾ ਹੀ ਹੈ, ਤਾਂ ਇਹਨਾਂ ਨੂੰ 3-4 ਦਿਨ ਲਸਣ ਦਾ ਪੇਸਟ ਬਣਾ ਕੇ ਇਹਨਾਂ ਮੁਰਗੀਆਂ ਨੂੰ ਦਿਓ ਤਾਂ ਜੋ ਮੁਰਗੀਆਂ ਸਹੀ ਹੋ ਸਕਣ। 3-4 ਦਿਨ ਲਗਾਤਾਰ ਲਸਣ ਦਾ ਪੇਸਟ ਚਲਾਉਂਦੇ ਰਹੋ ਅਤੇ ਨਾਲ ਅਜਵਾਇਣ ਨੂੰ ਪਾਣੀ 'ਚ ਗਰਮ ਕਰਕੇ ਤਾਂ ਕਾੜ੍ਹਾ ਬਣਾ ਲਓ ਅਜਵਾਇਣ ਦਾ ਅਤੇ ਨਾਲ ਪਾਣੀ ਵਿੱਚ ਮਿਲਾ ਕੇ ਜਾਂ ਫੀਡ ਵਿੱਚ ਮਿਲਾ ਕੇ ਇੱਦਾਂ ਹੀ ਅਜਵਾਇਣ ਪਿਲਾਉਂਦੇ ਰਹੋ ਤਾਂ ਜੋ ਮੁਰਗੀ ਠੰਡ ਤੋਂ ਬਚ ਸਕੇ। ਇਸ ਕਰਕੇ ਇਹਨਾਂ ਨੂੰ 4-5 ਦਿਨ ਲਈ ਅਜਵਾਇਣ ਫੀਡ 'ਚ ਮਿਲਾ ਕੇ ਜਾਂ ਪਾਣੀ ਗਰਮ ਕਰਕੇ ਇਹਨਾਂ ਨੂੰ ਦਿਓ। ਅਜਵਾਇਣ ਦਾ ਪਾਣੀ ਅਤੇ ਲਸਣ ਦੀ ਪੇਸਟ ਬਣਾ ਕੇ ਪਾਣੀ ਵਿੱਚ ਮਿਲਾ ਕੇ ਜਾਂ ਫੀਡ 'ਚ ਰਲਾ ਕੇ ਦਿਓ ਅਤੇ ਮੁਰਗੀ ਤੁਹਾਡੀ ਜਲਦੀ ਹੀ ਠੀਕ ਹੋ ਜਾਵੇਗੀ। ਤਾਂ ਠੰਡ ਵੀ ਨਹੀਂ ਲੱਗੇਗੀ। ਇਸ ਕਰਕੇ ਘਰ 'ਚ ਦੇਸੀ ਇਲਾਜ ਹੁੰਦਾ ਹੈ। ਤਾਂ ਆਪਾਂ ਮੁਰਗੀ ਕੋਈ ਵੀ ਬਿਮਾਰ ਹੋਵੇ ਤੇ ਆਪਾਂ ਘਬਰਾ ਜਾਂਦੇ ਹਾਂ ਕਿ ਇਸ ਨੂੰ ਕਿਹੜੀ ਦਵਾਈ ਦਈਏ ਜਾਂ ਇਹਦਾ ਕੀ ਇਲਾਜ ਹੈ। ਘਰ ਵਿੱਚ ਆਪਣੇ ਕੋਲ ਕਾਫੀ ਚੀਜ਼ਾਂ ਹਨ ਇਲਾਜ ਕਰਨ ਲਈ, ਤਾਂ ਘਬਰਾਉਣਾ ਨਹੀਂ। ਤਾਂ ਤੁਸੀਂ ਇਹ ਚੀਜ਼ਾਂ ਜ਼ਰੂਰ ਦਿਓ, ਮੁਰਗੀ ਤੁਹਾਡੀ ਜਲਦੀ ਹੀ ਸਹੀ ਅਤੇ ਠੀਕ ਰਹੇਗੀ।